ਵੇਰਕਾ ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਬੋਰਡ ਹਾਏ ਹਾਏ, ਵੇਰਕਾ ਬਿਜਲੀ ਬੋਰਡ ਹਾਏ ਹਾਏ।
ਜੇਈ ਨੂੰ ਭੇਜੋ, ਆਪਾਂ ਹੁਣੇ ਓਕੇ ਕਰ ਦਿੰਦੇ, ਤੁਹਾਡੇ ਕਹਿਣ ਤੇ ਜਾਓ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ। ਮੈਂ ਕਰਨ ਵੇਰਕਾ ਜੀ, ਵਾਲਮੀਕੀ
ਜੇਈ ਨੂੰ ਭੇਜੋ ਇੱਥੇ, ਉਹਨੂੰ ਬੱਤੀ ਸਹੀ ਕਰੇ, ਬਾਕੀ ਸਵੇਰੇ ਜਿਹੜੀ ਤਾਰਾਂ ਪਾਵੇ
ਵੇਰਕੇ ਪਿੰਡ ਵਿਖੇ ਨਿਊ ਆਜ਼ਾਦ ਨਗਰ ਵਾਰਡ ਨੰਬਰ 18 ਦੇ ਵਿਖੇ ਸਵੇਰ ਦੀ 6 ਵਜੇ ਦੀ ਲਾਈਟ ਗਈ ਹੋਈ ਆ।
ਭਾਜੀ, ਬੱਤੀ ਹੁਣ ਗਈ ਹੋਈ ਹੈ ਸਵੇਰ ਦੀ,
ਹੁਣ ਤੁਸੀਂ ਵੇਖ ਹੀ ਸਕਦੇ ਹੋ, 6 ਵਜੇ 10 ਵੱਜ ਚੁੱਕੇ ਆ, ਨਾ ਉਹਨੂੰ ਲਾਈਟ ਨੂੰ ਸਹੀ ਕੀਤਾ ਗਿਆ। ਇਹ ਅੱਜ ਦਾ ਕੰਮ ਨਹੀਂ ਹੈ, 10 ਦਿਨ ਪਹਿਲਾਂ ਦਾ ਵੀ ਇਦਾਂ ਹੀ ਹੋ ਰਿਹਾ ਵਾ, ਹਫਤਾ ਹੋ ਚੁੱਕਾ ਵਾ ਲਗਾਤਾਰ ਇਦਾਂ ਹੀ ਲਾਈਟ। ਉਧਰੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਨਾ ਜੇਈ ਵੱਲੋਂ, ਨਾ ਐਕਸੀਅਨ ਵੱਲੋਂ, ਨਾ ਐਸਡੀਓ ਵੱਲੋਂ। ਇੰਨਾ ਬੇੜਾ ਗਰਕ ਹੋਇਆ ਪਿਆ ਵਾ। ਇਹ ਮੌਜੂਦਾ ਸਰਕਾਰ ਇੱਕ ਨਿਕੰਮੀ ਸਰਕਾਰ ਆ।
ਹੁਣ ਤੇ ਨਵਾਂ ਈਟੀਓ ਵੀ ਇਹਨਾਂ ਨੇ ਬਣਾ ਦਿੱਤਾ ਜੀ।
ਹਾਂਜੀ, ਵੇਖੋ ਜੀ, ਈਟੀਓ ਕਾਹਦਾ ਨਵਾਂ ਬਣਾਇਆ ਜੀ? ਪੁਰਾਣੇ ਨੇ ਨਹੀਂ ਕੁਛ ਕੀਤਾ ਤੇ ਨਵੇਂ ਨੇ ਕਿੱਥੋਂ ਕਰ ਲੈਣਾ? ਇਹ ਨਿਕੰਮੀ ਸਰਕਾਰ ਆ। ਵੇਖੋ ਭੈਣਾਂ ਮਾਵਾਂ ਵੇਖੋ ਇੱਥੇ ਆ ਕੇ ਕੁਰਲ ਕੁਰਲ ਬੱਚੇ ਲੈ ਕੇ ਇੱਥੇ ਹੈ, ਵੇਖੋ ਤੁਹਾਡੇ ਸਾਹਮਣੇ ਹੀ ਆ। ਤੇ ਇਸ ਕਰਕੇ ਇਹ ਸਰਕਾਰ ਇੱਕ ਨਿਕੰਮੀ ਸਰਕਾਰ ਆ।
ਕਾਰਨ ਕੀ ਸਮਝਦੇ, ਸਵੇਰ ਦੀ ਲਾਈਟ ਗਈ, ਹਾਲੇ ਤੱਕ ਠੀਕ ਹੈ?
ਵੇਖੋ ਜੀ, ਇਹਨਾਂ ਨੇ ਪਰਿਵਾਰਾਂ ਨੇ ਜਾ ਕੇ ਜੇਈ ਨੂੰ ਵੀ ਕਿਹਾ, ਜੇਈ ਕਹਿੰਦਾ ਜੀ ਸਾਡੇ ਕੋਲ ਤੇ ਮੁਲਾਜ਼ਮ ਨਹੀਂ ਹੈਗੇ, ਸਾਡੇ ਕੋਲ ਤੇ ਬੰਦੇ ਨਹੀਂ ਹੈਗੇ। ਵੇਖੋ ਜੀ, ਬੰਦੇ ਹੈਗੇ ਨਹੀਂ ਹੈਗੇ, ਇਹ ਸਰਕਾਰ ਇੱਕ ਨਿਕੰਮੀ ਸਰਕਾਰ ਆ। ਬੰਦੇ ਕਿਉਂ ਨਹੀਂ ਹੈਗੇ? ਇੰਨੀਆਂ ਸਰਕਾਰੀ ਤਨਖਾਹਾਂ ਲੈਂਦੇ ਆ ਤੇ ਆਪਾਂ ਬਿਜਲੀ ਮਹਿਕਮੇ ਵਾਲੇ ਜਾ ਕੇ ਸਹੀ ਨਹੀਂ ਕਰ ਸਕਦੇ? ਤਨਖਾਹਾਂ ਆਪਣੀਆਂ 50 50, 60 60 ਹਜ਼ਾਰ।
ਕਿਹਾ ਕੀ ਗਿਆ ਵੀ ਲਾਈਟ ਠੀਕ ਨਹੀਂ ਹੈ ਜਾਂ ਪਿੱਛੋਂ ਖਰਾਬ?
ਚਲੋ ਗਗਨ ਜੀ, ਆਪਣੇ ਕਰਨ ਜੀ, ਜਿਸ ਤਰ੍ਹਾਂ ਵੀ ਆ ਬਬੀ ਕਰੋ।
ਵੇਖੋ ਜੀ, ਗੱਲ ਇਦਾਂ ਵਾ ਜੀ, ਟਰਾਂਸਫਾਰਮ ਤੇ ਬਿਲਕੁਲ ਪਹਿਲਾਂ ਇਹਨਾਂ ਨੇ ਇੱਕ ਆਪਾਂ ਜੀ ਬੋਬੀ ਐਪਲੀਕੇਸ਼ਨ ਦਿੱਤੀ ਸੀ ਤੇ ਪਹਿਲਾਂ ਵੀ ਇੱਕ ਪੁਰਾਣੀ ਪਈ, ਔਰ ਤੋਂ ਪੁਰਾਣੀ ਵੀ ਐਪਲੀਕੇਸ਼ਨ ਪਈ ਸੀ, ਜੋ ਕਿ ਉਹਨਾਂ ਨੇ ਇਨਕਾਰ ਕਰਤਾ ਜੀ ਵੀ ਇੱਥੇ ਪਾਸ ਹੋਈ ਪਈ ਆ। ਫਿਰ ਵੀ ਜਾਣਬੁੱਝ ਕੇ ਇੱਕ ਲਾ ਲਓ ਜੀ ਲੀਡਰਸ਼ਿਪ ਨੂੰ ਲੈ ਕੇ, ਕੌਂਸਲਰਾਂ ਦੀ ਆਪੋ ਆਪਣੇ ਪਖੰਡਾਂ ਨੂੰ ਲੈ ਕੇ, ਇਸ ਕਰਕੇ ਜਿਹੜੀ ਇਹ ਗੱਲ ਆ ਜੀ, ਵੇਖੋ ਲੋਕੀ ਤਰਾਹ ਤਰਾਹ ਕਰਦੇ ਆ ਬੱਤੀ ਤੋਂ। ਤੇ ਮੈਂ ਬੇਨਤੀ ਕਰਦਾ ਵਾਂ ਜੀ, ਬੋਬੀ, ਅਰੇ ਤੇ ਬਿਲਕੁਲ ਜੀ, ਆ ਬੋਬੀ ਦੀ ਲਓ।
ਜੀ, ਜੈ ਭਗਵਾਨ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਗੁਰਮੀਤ ਸਿੰਘ ਬੋਬੀ ਵੇਰਕਾ, ਚੇਅਰਮੈਨ ਪੰਜਾਬ ਅੰਬੇਦਕਰ ਸਮਾਜ ਦਲ ਤੋਂ। ਅੱਜ ਬੱਤੀ ਦੀ ਸਮੱਸਿਆ ਇੱਦਾਂ ਧਰਨਾ ਲਾਉਣਾ ਪਿਆ ਵਾ ਕਿ ਅੱਜ ਤੋਂ 5 ਮਹੀਨੇ ਪਹਿਲਾਂ ਆਪਾਂ ਇੱਕ ਲੈਟਰ ਹੈਡ ਤੇ ਐਕਸੀਅਨ ਸਾਹਿਬ ਨੂੰ ਕੰਪਲੇਨ ਦਿੱਤੀ ਸੀ। ਉਹਨਾਂ ਨੂੰ ਕਿਹਾ ਸੀ ਬੱਤੀਆਂ ਤਾਰਾਂ ਸਹੀ ਕਰਾ ਦਿਓ। ਉਹਨਾਂ ਨੇ ਤਾਰਾਂ ਨਹੀਂ ਸਹੀ ਕਰਾਈਆਂ ਹਾਲੇ ਤੱਕ। ਅੱਜ ਬੱਤੀ ਸਵੇਰੇ 6 ਵਜੇ ਦੀ ਗਈ ਹੈ। ਹੁਣ ਜੇ ਕੋਈ ਸਹੀ ਕਰਕੇ ਗਿਆ, ਪ੍ਰਾਈਵੇਟ ਬੰਦੇ ਆ ਕੇ ਸਹੀ ਕਰਕੇ ਗਏ ਆ। ਉਸ ਤੋਂ ਬਾਅਦ ਤਾਰਾਂ ਸਾਰੀਆਂ ਮੇਰੇ ਘਰ ਲੱਗੋਂ ਸਾਰੀਆਂ ਸੜ ਗਈਆਂ, ਨਿੱਕੇ ਨਿੱਕੇ ਬੱਚੇ, ਮਾਵਾਂ ਬੱਚੇ, ਅਸੀਂ ਪਤਾ ਨਹੀਂ ਲੱਕੜ ਦੀਆਂ ਸੋਟੀਆਂ ਲੈ ਕੇ ਅੱਗ ਬੁਝਾਈ ਆ। ਮੈਂ ਐਕਸੀਅਨ ਸਾਹਿਬ, ਆਪਣੇ ਜੇਈ ਸਾਹਿਬ ਨੂੰ ਫੋਨ ਕੀਤਾ ਹੈ। ਮੈਂ ਕਿਹਾ ਸਰ ਆ, ਕਹਿੰਦਾ ਮੇਰੇ ਕੋਲ ਦੋ ਬੰਦੇ ਪ੍ਰਾਈਵੇਟ ਹੈਗੇ, ਮੇਰੇ ਕੋਲ ਨਹੀਂ ਕੀ ਬੰਦਾ ਪੁੱਛੇ ਕਿ ਭਗਵੰਤ ਮਾਨ ਸਰਕਾਰ 'ਚ ਸਰਕਾਰੀ ਤਨਖਾਹ ਨਹੀਂ ਲੈਂਦੇ?
ਅਸੀਂ ਆਪਣਾ ਹੱਕ ਲੈਣ ਲਈ ਨਿੱਕੇ ਨਿੱਕੇ ਬੱਚੇ ਸਵੇਰੇ ਕੰਮਾਂ ਤੋਂ ਜਾਈਦਾ ਵਾ, ਸ਼ਾਮੀ ਘਰ ਆਈਦਾ, ਬੱਚੇ ਗਰਮੀ 'ਚ ਸੋਣਾ ਤੇ ਲੱਖ ਲਾਹਨਤ ਇਹੋ ਜ਼ਿੰਦਗੀ 'ਚ ਤੇ ਲੱਖ ਲਾਹਨਤ ਇਹੋ ਜਿਹੇ ਵੋਟਾਂ ਪਾਉਣ ਵਾਲਿਆਂ ਤੇ ਮੈਂ ਕਹਿੰਦਾ।
ਕਾਰਨ ਕੀ ਹੋਇਆ?
ਕਾਰਨ ਇਹ ਅਣਗਹਿਲੀ ਕਰ ਰਿਹਾ, ਪੂਰਾ ਵੇਰਕਾ ਹੀ ਪਰੇਸ਼ਾਨ ਆ ਵੈਸੇ ਸਾਡਾ। ਉਹ ਗੱਲ ਵੱਖਰੀ ਨਹੀਂ ਬੋਲਦਾ ਕੋਈ, ਮੈਨੂੰ ਪਤਾ ਨਹੀਂ ਹੈ। ਸਾਡੇ ਸਵੇਰ ਦੀ 6 ਵਜੇ ਬੱਤੀ ਗਈ ਹੈ, ਹੁਣ ਵੀ ਜਾ ਕੇ ਚੈੱਕ ਕਰ ਲਓ, ਬੱਤੀ ਗਈ, ਤਾਰਾਂ ਨੂੰ ਅੱਗ ਲੱਗੀ ਹੋਈ।
ਕੁਛ ਅਧਿਕਾਰੀ ਕੋਈ ਆਏ ਨਹੀਂ, ਨਹੀਂ ਕੋਈ ਇੱਥੇ?
ਮੈਂ ਕਹਿੰਦਾ ਜੀ, ਐਕਸੀਅਨ ਸਾਹਿਬ ਨੇ ਐਸਟੀਮੇਟ ਪਾਸ ਕਰਤਾ ਕੁਛ ਲੱਖ ਦਾ, ਪਰ 5 ਮਹੀਨੇ ਹੋ ਗਏ, ਕੁਛ ਨਹੀਂ ਹੋਇਆ।
ਤਾਰਾਂ ਸੜੀਆਂ ਪਈਆਂ ਤੇ ਕੋਈ ਅਧਿਕਾਰੀ ਆਇਆ ਜਾਂ ਤੁਹਾਨੂੰ ਮਿਲਿਆ?
ਨਹੀਂ, ਕੋਈ ਨਹੀਂ ਆਇਆ ਵੀਰ ਜੀ। ਜੇ ਕੋਈ ਆਇਆ, ਆਪਾਂ ਪਾਗਲ ਕੰਮਾਂ ਤੋਂ ਆਏ, ਅਸੀਂ ਬੱਚੇ ਲੈ ਕੇ ਨਿੱਕੇ ਨਿੱਕੇ ਰੋਡ ਤੇ ਬਈਏ, ਅਸੀਂ ਪਾਗਲ ਹੈਗੇ ਭਾਜੀ?
ਕਿੰਨਾ ਚਿਰ ਚੱਲੇਗਾ ਜੀ?
ਭਾਜੀ, ਜੇ ਤੇ ਹੁਣੇ 15-20 ਮਿੰਟ ਆ ਗਏ, ਨਹੀਂ ਤੇ ਇੰਨੀ ਕੁ ਜ਼ਰੂਰਤ ਹੈ, ਰਾਤ ਨੂੰ ਬਾਈਪਾਸ ਜਾਮ ਕਰਕੇ ਉੱਥੇ ਮੰਜੇ ਡਾਹ ਕੇ ਸੋਵਾਂਗੇ ਫਿਰ ਆਪਾਂ।
ਨਾਮ ਸੰਧਿਆ।
ਕਿੱਥੇ ਰਹਿੰਦੇ ਹੋ?
ਵੇਰਕੇ ਨਿਊ ਆਜ਼ਾਦ ਨਗਰ।
ਕੀ ਗੱਲਬਾਤ ਹੋਈ ਜਿਹੜਾ?
ਗੱਲਬਾਤ ਇਹ ਹੋਈ ਆ ਕਿ ਅੱਜ ਤੋਂ 6 ਮਹੀਨੇ ਪਹਿਲੇ ਵੀ ਬੱਤੀ ਜਦੋਂ ਇਦਾਂ ਹੀ 3 ਦਿਨ ਬੱਤੀ ਨਹੀਂ ਆਈ ਸੀ। ਅਸੀਂ ਸਵੇਰੇ ਚੱਲ ਜਾਂਦੇ ਕੰਮ ਤੇ, ਨਿੱਕੇ ਨਿੱਕੇ ਬੱਚੇ ਘਰ ਰਹਿੰਦੇ ਆ। ਜੇ ਬੱਤੀ ਨਹੀਂ ਆਏਗੀ ਤੇ ਪਾਣੀ ਪੂਣੀ ਕਿੱਥੋਂ ਭਰਾਂਗੇ? ਹੁਣ ਕੰਮ ਤੋਂ ਆਏ ਆ, ਭਾਂਡੇ ਵੀ ਉਂਝ ਹੀ ਪਿਆ, ਟੈਂਚੀ ਵੀ ਖਾਲੀ ਪਈ ਆ, ਮੋਬਾਈਲਾਂ ਵੀ ਬੰਦ ਹੋਏ ਪਏ ਆ, ਕੋਈ ਬਿਜਲੀ ਦਾ ਨਾਮੋ ਨਿਸ਼ਾਨ ਨਹੀਂ।
ਕੀ ਹੈ ਬਿਜਲੀ ਬੰਦ ਹੋਣ ਦਾ?
ਉਹ ਪਤਾ ਨਹੀਂ, ਇਹ ਕਾਰਨ ਦਾ ਪਤਾ, ਤਾਰਾਂ ਹੀ ਨਹੀਂ ਪਾਈਆਂ ਉੱਧਰ।
ਨਹੀਂ ਪਾਈਆਂ, ਬਿੱਲ ਵੀ ਪਿੱਛੋਂ ਪਾਸ ਹੋਇਆ।
ਕੋਈ ਸੁਣਵਾਈ ਨਹੀਂ ਕਰਦਾ ਪਿਆ, ਕੋਈ ਸੁਣਵਾਈ ਨਹੀਂ ਹੁੰਦੀ ਪਈ ਆ।
ਮਜਬੂਰਨ ਧਰਨੇ ਤੇ ਬੈਠੇ ਹੋ?
ਮਜਬੂਰਨ ਬੈਠੇ ਆ। ਹੁਣ ਹਿਸਾਬ ਲਾ, ਰਾਤ ਦੇ 10 ਵੱਜ ਗਏ ਆ, ਸਾਡੇ ਘਰ ਰੋਟੀ ਨਹੀਂ ਪੱਕੀ ਆ। ਅਸੀਂ ਨਿਆਣੇ ਲੈ ਕੇ ਧਰਨੇ ਤੇ ਬੈਠੇ ਆ। ਅਸੀਂ ਕਿਹੜਾ ਸ਼ਾਹੂਕਾਰ ਜਿਹੜੇ ਘਰਾਂ 'ਚ ਬਹਿਣਾ ਵਾ?
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ?
ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਣ ਡਿਆ। ਨਾ ਕੋਈ ਬਿਜਲੀ ਵਾਲਾ ਸੁਣਦਾ ਪਿਆ, ਕੋਈ ਨਹੀਂ ਸੁਣਦਾ ਪਿਆ।
ਠੀਕ ਹੈ। ਵੇਰਕੇ ਚੌਂਕ 'ਚ ਧਰਨਾ ਲੱਗਾ, ਕੀ ਕਾਰਨ?
ਉਹ ਇਹਨਾਂ ਦੀ ਬਿਜਲੀ ਬੋਰਡ ਦੇ ਕੋਈ ਇਹਨਾਂ ਦਾ ਪ੍ਰੋਬਲਮ ਸੀ, ਲਾਈਟ ਖਰਾਬ ਹੋਈ, ਉਹ ਨਹੀਂ ਬਣਾ ਰਹੇ। ਉਹ ਵੀ ਜਿਹੜੇ ਉੱਥੋਂ ਮਹੱਲੇ ਵਾਲੇ ਲੋਕ ਆਏ ਸੀ, ਉਹ ਜਿਹੜੇ ਆਪਣਾ ਉਹਨਾਂ ਚੁਕਾਤਾ, ਉਹਨੇ ਮਸਲਾ ਹੱਲ ਹੋ ਗਿਆ ਵਾ। ਉਹ ਧਰਨਾ ਜਿਹੜਾ ਹੁਣ ਚੁੱਕਿਆ ਗਿਆ।
ਇਹ ਬਿਜਲੀ ਦਾ ਹੱਲ ਹੋ ਗਿਆ ਜਾਂ?
ਹਾਂਜੀ, ਹੋ ਗਿਆ, ਹੋ ਗਿਆ ਜੀ, ਹੋ ਗਿਆ।